ਜਮਾ ਸਸਤੀ ਗੱਡੀ ਆਪਾਂ ਅੱਜ ਇੱਕ ਲੈ ਕੇ ਪਹੁੰਚੇ ਹਾਂ ਜੀ। ਰੇਟ ਮਾਲਕ ਨੇ ਕੁੱਲ ਪੈਂਹਠ ਹਜ਼ਾਰ ਰੁਪਏ ਮੰਗਿਆਗਾ, ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਹੋਰ ਵੀ ਕਰ ਦਾਂਗੇ। ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਹੋਰ ਵੀ ਕਈ ਗੱਡੀਆਂ ਨੇ, ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਤੁਹਾਡੇ ਕੋਲ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਕਿਸੇ ਵੀ ਏਰੀਏ 'ਚ, ਆਪਣਾ WhatsApp number note ਕਰ ਲਿਓ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕਿਸੇ ਕੋਲੇ ਘਰ, ਕੋਠੀ, ਮਕਾਨ ਕੁਝ ਵੀ ਹੈ ਜੀ, ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਬਾਰਾਂ ਬਟਾ ਤੇਰਾਂ ਮਾਡਲ ਸਕੋਡਾ ਦੀ ਆਪਾਂ ਰੈਪਿਡ ਗੱਡੀ ਲੈ ਕੇ ਪਹੁੰਚੇ ਹਾਂ। ਤੀਜੇ ਨਾਮ ਗੱਡੀ ਆ ਜੀ। ਮਾਲਕ ਨੇ ਰੇਟ ਡੇਢ ਲੱਖ ਰੁਪਈਆ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਘਟਾ ਦਾਂਗੇ। ਗੱਡੀ ਸੋਹਣੀ ਹੈ ਜੀ, ਅੰਦਰ ਬਾਹਰ ਦੀਆਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਗੱਡੀ ਖੜੀ ਹੈ ਜੀ ਸਰਦੂਲਗੜ੍ਹ ਏਰੀਏ 'ਚ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾਗਾ, ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਮਾਲਕ ਨਾਲ ਪੂਰੀ ਗੱਲ ਕਰ ਲਿਓ, ਚੁਰਾਨਵੇਂ ਛੇ ਸੌ ਸੈਂਤੀ ਚੌਂਤੀ ਚਾਰ ਸੌ ਉਨਾਹਠ। ਗੱਲ ਜਦੋਂ ਪੂਰੀ ਤਰ੍ਹਾਂ ਫੋਨ ਤੇ ਹੋਊਗੀ ਉਹ ਤੋਂ ਬਾਅਦ ਜਾਇਓ, ਗੱਡੀ ਨੂੰ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ। ਬਾਕੀ ਮਾਲਕ ਕਹਿੰਦੇ ਨੇ ਟਾਇਰ ਵਧੀਆ ਪਏ ਨੇ, ਗੱਡੀ ਦੀ ਕੰਡੀਸ਼ਨ ਵਧੀਆ, ਇੰਸ਼ੋਰੈਂਸ ਮਿਲ ਜੂਗਾ, ਸਾਰਾ ਕੁਝ A to Z ਆਪਾਂ ਨੂੰ ਵਧੀਆ ਮਿਲੂਗਾ। ਬਾਕੀ ਤੁਸੀਂ ਟਰਾਈ ਲੈ ਕੇ ਖਰੀਦ ਕੇ ਲਿਆ ਸਕਦੇ ਹੋ। ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਹੁਣ ਚੈੱਕ ਕਰੋ, ਦੋ ਹਜ਼ਾਰ ਸੱਤ ਮਾਡਲ, ਦੋ ਹਜ਼ਾਰ ਅਠਾਈ ਤੱਕ ਪਾਸਿੰਗ, ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪਟਿਆਲੇ ਏਰੀਆ 'ਚੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਟਾਇਰ ਵਧੀਆ ਮਿਲ ਜਾਣਗੇ, ਗੱਡੀ ਦਾ ਰੰਗ ਦੇਖੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਪਟਿਆਲਾ ਮਾਲਕ ਦਾ ਏਰੀਆ, ਮਾਲਕ ਦੇ ਘਰ ਦੀ ਗੱਡੀ ਹੈ ਜੀ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ, ਵਧੀਆ ਸਟਾਰਟਿੰਗ ਹੈ, ਇੰਜਨ ਗੇਅਰ ਵਧੀਆ ਜੀ। ਬਾਕੀ ਬਾਡੀ ਲਾਈਨ ਤੁਸੀਂ ਦੇਖ ਲਈ, ਬੰਪਰ ਬੂੰਪਰ ਚੈੱਕ ਕਰ ਲਓ, ਹਰ ਚੀਜ਼ ਦੀ ਜਦੋਂ ਪੂਰੀ ਤਰ੍ਹਾਂ ਤਸੱਲੀ ਹੁੰਦੀ ਹੈ ਜੀ ਉਹ ਤੋਂ ਬਾਅਦ ਡੀਲ ਕਰਿਆ ਕਰੋ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਨਾਲੇ ਤਾਂ ਗੱਡੀ ਨੂੰ ਚਲਾ ਕੇ ਦੇਖ ਲਿਓ, ਨਾਲੇ ਟਰਾਈ ਲੈ ਲਿਓ ਜੀ, ਤੇ ਸਟਾਰਟਿੰਗ ਦੇਖ ਲਿਓ, ਇੰਜਨ ਗੇਅਰ ਚੈੱਕ ਕਰ ਲਿਓ, ਤੇ ਜਿਵੇਂ ਦੀ ਤਸੱਲੀ ਕਰਨੀ ਹੈ ਜੀ ਕਾਗਜ਼ ਪੱਤਰ ਦੀ ਜਾਂ ਕੋਈ ਹੋਰ, ਤਾਂ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਜੀ, ਬਹੱਤਰ ਜ਼ੀਰੋ ਬਾਹਠ ਅਠਾਨਵੇਂ ਤਿੰਨ ਸੌ ਪੰਦਰਾਂ, ਗੱਲ ਕਰ ਸਕਦੇ ਹੋ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਜੀ ਕਿਸੇ ਵੀ ਏਰੀਏ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਵਰਨਾ ਗੱਡੀ ਦੀ ਆਪਾਂ ਗੱਲ ਕਰਾਂਗੇ, ਫਲੂਇਡਿਕ ਇੱਕ ਪੁਆਇੰਟ ਛੇ ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ ਗੱਡੀ ਲੈ ਕੇ ਪਹੁੰਚੇ ਹਾਂ। ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਚਿੱਟੇ ਰੰਗ ਦੀ ਗੱਡੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ ਜੀ। ਮਾਲਕ ਦੇ ਏਰੀਆ ਦੀ ਗੱਲ ਕਰੀਏ, ਨਿਹਾਲ ਸਿੰਘ ਵਾਲਾ ਮਾਲਕ ਦਾ ਏਰੀਆ ਸੀ। ਟਾਇਰ ਵਧੀਆ ਮਿਲ ਜਾਣਗੇ, ਨੰਬਰ ਪਲੇਟ ਆਪਾਂ ਨੂੰ ਗੌਰਮੈਂਟ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ।
ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕਾਗਜ਼ ਪੱਤਰ ਜੇ ਤੁਸੀਂ ਚੈੱਕ ਕਰਨੇ ਆ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰੋ ਜੀ, ਤੇ ਉਹ ਤੋਂ ਬਾਅਦ ਤੁਸੀਂ ਟਾਈਮ ਦੇ ਕੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਮਾਲਕ ਬਾਈ ਜਿਹੜੇ ਆਪ ਨੇ, ਜਿਨ੍ਹਾਂ ਦੀ ਗੱਡੀ ਆ ਜੀ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਸਾਰੀ ਜਾਣਕਾਰੀ ਵੀ ਆਪਾਂ ਸਕਰੀਨ ਤੇ ਲਿਖ ਕੇ ਲਾ ਰੱਖੀ ਸੀ, ਨੱਬੇ ਪੰਜ ਸੌ ਪੈਂਹਠ ਉਣੰਜਾ ਇੱਕ ਸੌ ਛੇ, ਗੱਲ ਕਰ ਸਕਦੇ ਹੋ। ਗੱਲ ਕਰਾਂਗੇ ਜੀ ਆਲਟੋ ਗੱਡੀ ਦੀ। ਇੱਕ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ, ਤੁਹਾਡੇ ਸਾਹਮਣੇ ਗੱਡੀ ਹੈ ਜੀ। ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ। ਜਿੰਨਾ ਕੰਮ ਹੁੰਦਾਗਾ ਸਾਰਾ ਮਾਲਕ ਨੇ A to Z ਕਰਵਾਇਆ ਹੋਇਆ। ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਨਵੇਂ ਟਾਇਰ ਨੇ। ਅੰਦਰੋਂ ਬਹੁਤ ਸੋਹਣੀ ਮੋਡੀਫਿਕੇਸ਼ਨ ਮਾਲਕ ਨੇ ਕਰਵਾਈ ਹੋਈ ਹੈ। ਬਾਹਰੋਂ ਕੋਈ ਵੀ ਬਾਡੀ ਲਾਈਨ ਤੇ ਆਪਾਂ ਨੂੰ ਡੈਂਟ, ਕੋਈ ਸਕ੍ਰੈਚ, ਕੋਈ ਝਰੀਟ ਕੁਝ ਵੀ ਨਹੀਂ ਮਿਲਣਾ। ਬੰਪਰ ਬੂੰਪਰ A to Z ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਜਾ ਕੇ ਦੇਖ ਸਕਦੇ ਹੋ। ਰਾਏਕੋਟ ਮਾਲਕ ਦਾ ਏਰੀਆ ਗਾ। ਬਾਕੀ ਸੈਂਟਰ ਲੋਕਿੰਗ ਹੈ ਜੀ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਛੇ ਮਾਡਲ ਗੱਡੀ ਹੈ ਜੀ, ਤੇ ਮਾਲਕ ਕਹਿੰਦੇ ਨੇ ਇੱਕ ਸਾਲ ਦੀ ਪਾਸਿੰਗ ਹਲੇ ਤੱਕ ਗੱਡੀ ਦੀ ਪਈ ਹੈਗੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ, ਗੱਡੀ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ, ਤਾਂ ਗੱਡੀ ਸੋਹਣੀ ਹੈ ਜੀ, ਖਰੀਦ ਸਕਦੇ ਹੋ ਤੁਸੀਂ। ਰੇਟ ਇੱਕ ਲੱਖ ਅਠਾਈ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ। ਤੁਸੀਂ ਜਾ ਕੇ ਦੇਖਣੀ ਹੈ ਗੱਡੀ, ਮਾਲਕ ਦੇ ਘਰੇ ਜਾਓ ਰਾਏਕੋਟ, ਸਟਾਰਟ ਕਰਕੇ ਦੇਖ ਲਿਓ, ਅੰਦਰੋਂ ਦੇਖ ਲਿਓ, ਬਾਹਰੋਂ ਦੇਖ ਲਿਓ। ਜਦੋਂ ਤਸੱਲੀ ਹੋ ਗਈ ਪੂਰੀ, ਉਹ ਤੋਂ ਬਾਅਦ ਡੀਲ ਕਰ ਲਿਓ ਜੀ। ਬਿਆਸੀ ਅੱਠ ਸੌ ਬਾਹਠ ਤੇ ਤਿੰਨ ਜ਼ੀਰੋ ਸੈਂਤੀ ਮਾਲਕ ਦਾ ਨੰਬਰ ਹੈ, ਗੱਲ ਕਰੋ ਜੀ। ਗੱਡੀ ਲੈ ਕੇ ਪਹੁੰਚੇ ਆਪਾਂ ਇੱਕ alto K ten V X I, ਬਹੁਤ ਜ਼ਿਆਦਾ ਸੋਹਣੀ ਗੱਡੀ ਮਾਲਕ ਨੇ ਰੱਖੀ ਹੋਈ ਹੈ ਜੀ। ਪੂਰਾ ਵੱਡਾ ਤਾਂ ਮਾਲਕ ਨੇ ਮਿਊਜ਼ਿਕ ਸਿਸਟਮ ਧਰਵਾਇਆ ਹੋਇਆ ਸੀ। ਬਾਕੀ ਮਿਊਜ਼ਿਕ ਸਿਸਟਮ ਬਹੁਤ ਵਧੀਆ ਮਾਲਕ ਨੇ ਲਵਾਇਆ ਹੋਇਆ। ਪੰਜਾਬ ਨੰਬਰ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਮਲੇਰਕੋਟਲੇ ਸਾਈਡ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਮਲੇਰਕੋਟਲੇ ਏਰੀਆ ਚੋਂ ਲੈ ਕੇ ਪਹੁੰਚੇ ਹਾਂ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਲੈ ਕੇ ਪਹੁੰਚੇ ਹਾਂ। ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਨੰਬਰ ਬਾਈ ਦਾ ਹੈਗਾ ਜੀ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਛਿਆਸੀ ਬਾਈ, ਗੱਲ ਕਰੋ ਤੁਸੀਂ ਆਪ ਹੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਆ ਤਾਂ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਜੀ। ਗੱਲ ਕਰਾਂਗੇ ਜੀ ਡਸਟਰ ਗੱਡੀ ਦੀ।
ਨੰਗਲਾ ਮਾਲਕ ਦਾ ਏਰੀਆ ਜੀ, ਨੰਗਲਾ ਪਿੰਡ ਹੈ ਜੀ, ਪਿੰਡ ਦੇ ਵਿੱਚ ਘਰੇ ਗੱਡੀ ਮਾਲਕ ਦੀ ਖੜੀ ਹੈ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਹੈਗੀ। ਸੈਕਿੰਡ ਓਨਰ ਗੱਡੀ ਹੈ ਇਹ ਤੇ ਅੱਧੇ ਟਾਇਰ ਮਾਲਕ ਨੇ ਦੱਸਿਆ। ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ। ਬਾਕੀ ਤੁਹਾਨੂੰ ਫੋਟੋਆਂ 'ਚ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ ਜੀ। ਬੰਪਰ ਬੂੰਪਰ ਪੂਰੇ ਵਧੀਆ ਮਿਲ ਜਾਣਗੇ, ਅੰਦਰੋਂ ਸੋਹਣੀ ਹੈ ਗੱਡੀ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਬਾਹਰੋਂ ਵੀ ਤੇ ਅੰਦਰੋਂ ਵੀ। ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਮਾਲਕ ਨੇ ਹੁਣ ਆਪਦੀ ਗੱਡੀ ਇਹ ਸੇਲ ਕਰਨੀ ਹੈ। ਦੋ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ ਦੂਜੇ ਨਾਮ ਗੱਡੀ ਆ। ਮਾਲਕ ਕਹਿੰਦੇ ਨੇ ਦੋ ਵੀ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ, ਇੱਕ ਵਾਰੀ ਘਰੇ ਆ ਜਾਓ, ਗੱਡੀ ਨੂੰ ਪਹਿਲਾਂ ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਬਹਿ ਕੇ ਰੇਟ ਕੀਤਾ ਜਾਊਗਾ ਜੀ। ਨੰਬਰ ਬਾਈ ਦਾ ਸਕਰੀਨ ਤੇ ਹੈ ਜੀ, ਚੁਰਾਨਵੇਂ ਛੇ ਸੌ ਉਨਤਾਲੀ ਤੇ ਅਠਵੰਜਾ ਦੋ ਸੌ ਅੱਠ। ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਆਪਾਂ ਆਲਟੋ ਗੱਡੀ ਦੀ, ਜਿਹੜੀ ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਸੀਗੇ, ਮਾਨਸਾ ਏਰੀਆ ਚੋਂ ਲੈ ਕੇ ਪਹੁੰਚੇ ਆ। ਪੈਂਹਠ ਹਜ਼ਾਰ ਰੁਪਇਆ ਕੁੱਲ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਦੋ ਹਜ਼ਾਰ ਸੱਤ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਟਾਇਰ ਵਧੀਆ ਨੇ, ਗੱਡੀ ਦਾ ਰੰਗ ਵਧੀਆ ਹੈਗਾ, ਗੱਡੀ ਸੋਹਣੀ ਹੈ, ਅੰਦਰੋਂ ਵਧੀਆ ਬਾਹਰੋਂ ਵਧੀਆ ਪਈ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਚੱਤਰ ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਵੀਡੀਓ ਡੇਲੀ ਦੇਖਣ ਵਾਸਤੇ। ਸਬਸਕ੍ਰਾਈਬ ਦਾ ਬਟਨ ਦੱਬਤਾ, ਨਾਲ ਇੱਕ ਬੈਲ ਆਈਕਨ ਆ ਗਿਆ ਹੋਊਗਾ ਜੀ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ ਆਲ ਤੇ ਸੈੱਟ ਕਰਕੇ ਜੀ। ਬਾਕੀ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੁਸੀਂ ਐਡ ਕਰਵਾਉਣੀ ਹੈ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਫਰੀ ਸੇਵਾ ਜੀ ਆਪਣੀ, ਫਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ।